ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਸਰ ਸ਼ਹਿਰ ਦੇ ਬਿਲਕੁਲ ਨਾਲ ਹੀ ਵੀਰ ਜੀ ਉਹਨਾਂ ਦਾ ਵਾ ਜਿਹੜਾ। ਤੇ ਬਾਕੀ ਅੱਜ ਤੁਹਾਨੂੰ ਛੇ ਮੱਝਾਂ ਵਿਖਾਉਣੀਆਂ ਏ। ਛੇ ਦੀਆਂ ਛੇ ਹੀ ਸੂਈਆਂ ਵਾ ਤੇ ਛੇ ਦੀਆਂ ਛੇ ਹੀ ਬੱਚੇ ਵਾਲੀਆਂ ਵਾ, ਤੇ ਨੋਰਮਲ ਰੇਟ 'ਚ ਹੀ ਸਾਰੀਆਂ ਤੁਹਾਨੂੰ ਦਿਖਾਵਾਂਗੇ। ਬਾਕੀ ਵੀਡੀਓ ਨੂੰ ਪੂਰਾ ਵੇਖਿਓ। ਤੇ ਇਹ ਆ ਵੀ ਸਾਰੀਆਂ ਸੂਈਆਂ ਵਾ, ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ। ਅਗਲੇ ਦੇ ਘਰੋਂ ਹੀ ਪਸ਼ੂ ਦੀ ਤਸੱਲੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਵੀਰ ਰੋਸ਼ਨਦੀਪ ਸਿੰਘ ਨਾਂ ਜੀ ਆਪਣਾ, ਪਿੰਡ ਸੁਲਤਾਨਵਿੰਡ ਜੀ, ਗੋਲਡਨ ਗੇਟ ਤੋਂ ਆਪਣਾ ਘਰ ਕਿਲੋਮੀਟਰ ਪੈਂਦਾ ਜੀ।
ਹਾਂਜੀ,
ਮਤਲਬ ਵੀ ਸ਼ਹੀਦਾਂ ਸਾਹਿਬ ਵੀ ਲਾਗੇ, ਬਾਬੇ ਨੋਹੜ ਸਿੰਘ ਦੀ ਸਮਾਧ ਲਾਗੇ, ਵਿਚਕਾਰ ਜੇ ਆਪਣਾ ਪੈ ਜਾਂਦਾ ਪਿਆ।
ਠੀਕ ਹੈ ਜੀ।
ਹਾਂਜੀ, ਅੰਮ੍ਰਿਤਸਰ ਹੀ ਖਾਸ ਭਾਵੇਂ ਲਾ ਲਓ।
ਅੰਮ੍ਰਿਤਸਰ ਸ਼ਹਿਰ 'ਚ ਹੀ ਪੈ ਜਾਂਦਾ ਕਿ ਆਪਣਾ, ਹਨਾ?
ਹਾਂਜੀ, ਸ਼ਹਿਰ 'ਚ ਹੀ ਪੈ ਜਾਂਦਾ।
ਠੀਕ ਹੈ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
Seven seven one seven two one one eight three nine.
ਠੀਕ ਹੈ।
ਹਾਂਜੀ, ਟੋਟਲ ਛੇ ਜੀ।
ਅੱਜ ਹੈਗੀਆਂ ਟੋਟਲ ਛੇ ਮੱਝਾਂ। ਠੀਕ ਜੀ।
ਮਤਲਬ ਵੀ ਉੱਡਣ ਵਾਲੇ ਭਾਅ ਕਰਨੇ ਆਪਾਂ, ਤੁਹਾਨੂੰ ਪਤਾ ਹੁਣ।
ਅੱਛਾ,
ਹਾਂਜੀ, ਕਈਆਂ ਦਾ ਹੁਣ ਮਾਲ ਮੂਲ ਰੁੜ ਗਿਆ, ਦੁਨੀਆ ਲੈਣੀਆਂ ਆਪਾਂ ਵੀ ਹੁਣ ਛੋਟੇ ਰੇਟ ਹੀ ਅੱਜ ਬਸ।
ਛੋਟੇ ਰੇਟ ਹੀ ਕਰ ਦੇਣ। ਠੀਕ ਹੈ ਜੀ। ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ।
ਇਹ ਪਹਿਲਣ ਝੋਟੀ ਜੇ ਵੀਰ ਜੀ।
ਅੱਛਾ,
ਹਾਂਜੀ, ਵੇਖੋ ਥਣ ਥੁਣ ਬਹੁਤ ਸਾਫ ਲੱਗਾ ਜੀ।
ਠੀਕ ਹੈ।
ਹਾਂਜੀ, ਉਹ ਕੱਟਾ ਜੀ ਇਹਦਾ ਬੈਠਾ।
ਕਿੰਨ ਅੱਛਾ, ਇੱਧਰਲਾ
ਹਾਂਜੀ, ਵੀਹਾਂ ਕੁ ਦਿਨਾਂ ਦੀ ਸੂਈ ਜੇ।
ਆਹ ਵਾਲਾ ਇਹਦਾ ਕੱਟਾ ਜੇ।
ਹਾਂਜੀ,
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਅੱਠ ਕਿਲੋ ਮੌਕੇ ਤੇ ਤਿਆਰ ਹੋਣ, ਦੁੱਧ ਦਸ ਕਿਲੋ ਦੇਈ ਜਾਊਗੀ ਚੰਗੀ ਸੇਵਾ ਤੇ।
ਪੱਕਾ ਤਿਆਰ ਜੇ? ਅੱਠ ਕਿੱਲੋ ਦੁੱਧ ਜਿਹੜਾ ਹੁਣ ਹੈਗਾ ਵਾ।
ਹਾਂਜੀ ਹਾਂਜੀ, ਤੋਰੀ।
ਤੋਰ ਤੋਂ ਇੱਕ ਵਾਰੀ। ਬਾਕੀ ਹੁਣ ਇਹ ਆ ਵੀ ਝੜੀਆਂ ਝੁੜੀਆਂ ਲੱਗੀਆਂ ਵਾ, ਇੱਕ ਵਾਰੀ ਜਦੋਂ ਮੌਸਮ ਥੋੜਾ ਸਹੀ ਹੋ ਗਿਆ ਤੇ ਸਾਰੇ ਪਸ਼ੂਆਂ ਨੇ ਦੁੱਧ ਵੱਧ ਜਾਣਾ ਭਾਵੇਂ ਧੁੱਪ।
ਹਾਂਜੀ, ਬਾਕੀ ਸਿੰਘ ਸੁੰਗ ਬਹੁਤ ਚੰਗਾ ਲੱਗਾ ਪਹਿਲਾਂ ਝੋਟੀ। ਹਾਂਜੀ, ਝੜੀ ਝੂੜੀ ਲੱਗੀ ਉਹਦਾ ਦੁੱਧ ਤੇ ਦਸ ਗਿਆਰਾਂ ਕਿਲੋ ਹੀ ਥੱਲੇ। ਹੁਣ ਦੁੱਧ ਤੁਹਾਨੂੰ ਪਤਾ ਮੁੜ ਕੇ ਪੱਠੇ ਪੁੱਠੇ ਨਹੀਂ ਪੈਂਦੇ, ਘਟਾ ਜਾਂਦਾ, ਆਪਾਂ ਘੱਟ ਹੀ ਦੱਸਣਾ।
ਹਾਂ, ਦੇ ਸਕਦੇ ਬਿਲਕੁਲ ਗੋਲ ਸਿੰਗ ਦੀ ਝੋਟੀ।
ਗੋਲ ਸਿੰਘ ਗਾੜੀ ਚੰਗੀ ਕੀਮਤ ਦੀ, ਅਗਲੇ ਸੂਏ ਫੇਰ ਤਿਆਰ ਹੋਣਾ।
ਹਾਂ, ਦੇਖ ਸਕਦੇ ਬਿਲਕੁਲ ਗੋਲ ਸਿੰਗ ਦੀ ਆ, ਪਹਿਲਾ ਸੂਆ ਝੋਟੀ ਆ। ਤੇ ਇਹਦਾ ਮੁੱਲ ਫਿਰ ਵੀਰ ਜੀ?
ਵੀਰ ਜੀ ਵੇਖੋ ਹੁਣ ਪਹਿਲਾਂ ਦੇ ਆਪਾਂ ਤੁਹਾਨੂੰ ਪਤਾ ਇਹੋ ਜਿਹੀ ਝੋਟੀ ਦਾ ਸੱਤਰ ਪਝੱਤਰ ਦੀ ਦਈ ਦੀ, ਅੱਜ ਆਪਾਂ ਮਤਲਬ ਵੀ ਕੋਈ ਮੁੱਲ ਨਹੀਂ ਕਰਨੇ, ਪੈਂਹਠ ਹਜ਼ਾਰ ਦੀ ਬਸ ਜਿਸ ਨੂੰ।
ਹਾਂਜੀ। ਅੱਛਾ, ਪੈਂਹਠ ਹਜ਼ਾਰ ਦੀ। ਚਲੋ ਛੋਟ ਛੱਡ ਤੇ ਮੌਕੇ ਤੇ ਹੋਈ ਜਾਂਦੀ ਆ, ਮਾਨ ਤਾਨ ਮੌਕੇ ਤੇ ਹੋ ਜਾਂਦਾ।
ਹਾਂਜੀ, ਛੋਟ ਪਿੱਛੇ। ਹਾਂਜੀ ਹਾਂਜੀ, ਉਹ ਕਰਦਾ ਹੀ ਥੋੜਾ।
ਤੇ ਹੁਣ ਇੱਕ ਆ ਨੀਲੀ ਦੀ ਝੋਟੀ ਆ ਗਈ ਹੈ, ਸੂਆ ਪਹਿਲਾਂ ਹੀ।
ਇਹ ਪਿਓਰ ਨੀਲੀ ਦੀ ਚੋਗੀ ਜੰਮੂ ਪਹਿਲਣ। ਹਾਂਜੀ, ਪਹਿਲਣ।
ਇਹ ਕਿੰਨੇ ਚਿਰ ਦੀ ਸੂਈ ਆ?
ਇਹ ਉਹ ਜੇ ਚੌਵਾਂ ਮਹੀਨੇ ਦੀ ਕੋਈ ਲਾ ਲੇ, ਕੋਈ ਪੰਜਾਂ ਦੀ ਲਾ ਲੇ, ਕੋਈ ਤਿੰਨਾਂ ਦੀ ਲਾ ਲੇ, ਆਪਾਂ ਨਹੀਂ ਬੈਸਣਾ। ਕਿਉਂ ਵੀਰ ਜੀ?
ਹਾਂਜੀ,
ਆਹ ਕੱਟਾ ਜਿਹਦਾ ਨੀਲੀ ਦਾ ਹੀ ਮਗਰ।
ਮਗਰ ਨੀਲੀ ਦਾ ਕੱਟਾ ਜੇ ਇਹਦੇ ਮਗਰ ਆ।
ਹਾਂਜੀ, ਰਹਿਣ ਦੀ ਤੇ
ਚਲੋ ਰਹਿਣ ਤੋਂ ਬੈਠਾ ਕੋਈ ਨਹੀਂ। ਹਾਂ, ਦੇਖ ਸਕਦਾ ਆਪਣੀ ਸਮਝ ਨਾਲ ਕੋਈ ਲਾ ਲੇ। ਬਾਕੀ ਪਲਿਆ ਪਲੋਸਾ ਕੱਟਾ ਵਾ ਮਗਰ।
ਤੋਰ ਦੋ ਇਹਨੂੰ ਵੀ।
ਪਿਓਰ ਚੌਕੀ ਜੇ ਵੀਰ ਜੀ ਮੂੰਹ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਦੁੱਧ ਵੀਰ ਜੀ ਸੱਤ ਕਿਲੋ ਮੌਕੇ ਦੇ।
ਠੀਕ ਹੈ, ਕੋਈ ਨਹੀਂ, ਰਹਿਣ ਦੋ। ਕਈ ਇਹਦੇ ਮੂੰਹ ਫੜਾਉਣ ਤੋਂ ਝੋਟੀਆਂ ਕਰ ਜਾਂਦੀਆਂ ਵਾ। ਬਿਲਕੁਲ ਕੋਲ ਸਿੰਗ ਦੀ ਹੈ ਵੀ, ਸੋਹਣੀ ਝੋਟੀ ਹੈ।
ਬਹੁਤ ਥਣ ਥੁਣ ਸਾਫ ਜੇ। ਇਹਦੇ ਥੱਲੇ ਵੀ ਦੁੱਧ ਅੱਠ ਨੌ ਕਿਲੋ ਹੈਗਾ, ਇਹ ਝੜੀ ਝੁੜੀ ਦਾ ਕਰਕੇ ਇਹ ਵੀ ਘਟਾ ਗਈ ਹੁਣ।
ਇਹ ਆ ਵੀ ਭਾਵੇਂ ਕੋਈ ਪਸ਼ੂ ਤੋਕੜਿਆ ਤੇ ਭਾਵੇਂ ਕੋਈ ਸੱਜਰ ਆ, ਦੁੱਧੋਂ ਇੱਕ ਵਾਰੀ ਸਾਰਿਆਂ ਨੇ ਵਧਣਾ ਵਾ ਜਦੋਂ ਇੱਕ ਵਾਰੀ ਥੋੜਾ ਮੌਸਮ ਸਾਫ਼ ਹੋ ਗਿਆ।
ਹਾਂਜੀ
ਬਾਕੀ ਇਹ ਆ ਵੀ ਝੋਟੀ ਸੋਹਣੀ ਆ, ਉਤਰਾ ਸਭ ਦੀ ਆ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ।
ਹਾਂਜੀ।
ਤੇ ਬਾਕੀ ਫਿਕਸ ਹਵਾਨੇ ਦੀ, ਨਿੱਗਰ ਹਵਾਨੇ ਦੀ ਆ ਜਿਹੜੀ। ਤੇ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ। ਤੇ ਇਹਦਾ
ਤੇ ਪੂਰੇ ਮਹੀਨੇ ਦਾ ਟੀਕਾ ਰਖਾਇਆ ਹੈ, ਬਾਕੀ ਕਿਸੇ ਦੀ ਕਿਸਮਤ ਜੀ।
ਅੱਛਾ, ਤੇ ਮੁੱਲ ਫਿਰ ਇਹਦਾ?
ਹਾਂਜੀ। ਇਹ ਵੀਰ ਜੀ ਝੋਟੀ ਉਦਾਂ ਭਾਵੇਂ ਪੈਂਹਠ ਦੀ ਦੇ ਦਿੰਦੇ, ਇਹਦਾ ਮੁਕਾਬਲੇ ਤੋਂ ਵੱਧ ਇਹ ਮਤਲਬ ਵੀ ਤੁਹਾਨੂੰ ਭਾਰ ਨਸਲ ਜਾਤ ਚ ਆਉਂਦੀ ਜੇ।
ਹਾਂਜੀ,
ਇਹ ਸੱਠ ਹਜ਼ਾਰ ਦੀ ਦੇ ਦਈਏ ਵੀਰ ਜੀ।
ਦੋ ਹੋਰ ਛੱਡ ਦਈਏ।
ਚਲੋ ਠੀਕ ਹੈ ਵੀਰ ਜੀ, ਜੇ ਜੋੜਾ ਕੋਈ ਲਊਗਾ ਇੱਕ ਲੱਖ ਪੰਜੀ ਹਜ਼ਾਰ ਦਾ, ਤੇਈ ਦਾ ਦੇ ਦਾਂਗੇ।
ਅੱਛਾ ਅੱਛਾ
ਜੇ ਛੋਟ ਨਹੀਂ ਕਰਾਉਣੀ ਫਿਰ ਜੋੜਾ ਹੀ ਇੱਕ ਲੱਖ ਵੀਹ ਦਾ। ਇਹ ਪਹਿਲਾਂ ਜੱਸ ਨੋ ਇੱਕ ਵੀਹ ਦਾ।
ਅੱਛਾ, ਪੂਰਾ ਜੈਸ ਨੋ ਹੀ ਇੱਕ ਵੀਹ ਦਾ ਜੋੜਾ ਜੀ। ਠੀਕ ਹੈ ਜੀ।
ਹਾਂਜੀ, ਆਹ ਅੱਗੇ ਬੂਰੀ ਆ ਗਈ ਜੇ ਤਿਲਾਂ ਵਾਲੀ,
ਇਹ ਕਿੰਨੇ ਚਿਰ ਦੀ ਸੂਈ ਆ?
ਦਸ ਕਿਲੋ ਦੁੱਧ ਜੀ ਇਹਦੇ ਥੱਲੇ।
ਅੱਛਾ,
ਹਾਂਜੀ, ਤੇ ਉਹ ਕੱਟੀ ਜੇ ਕੋਈ ਛਿਆਂ ਦਿਨਾਂ ਦੀ ਲਾ ਲੇ, ਕੋਈ ਦੁੱਧ ਲਾ ਲੇ।
ਕਿਹੜੀ ਕੱਟੀ ਆ?
ਆ ਜਿਹੜੀ ਨੀਲੀ ਕੋਈ ਦਸ ਦਿਨਾਂ ਦੀ ਲਾ ਲੇ, ਬੂਰੀ ਕੱਟੀ ਮਗਰ।
ਬੂਰੀ ਕੱ ਆ ਬੂਰੀ ਕੱਟੀ ਜੇ ਇਹਦੇ ਮਗਰ।
ਹਾਂਜੀ,
ਠੀਕ ਆ। ਤੇ ਦਸ ਲੀਟਰ ਦੁੱਧ ਹੈਗਾ ਪੱਕਾ?
ਦਸ ਲੀਟਰ ਹੁਣ ਮੌਕੇ ਦੇ ਦੁੱਧ ਬਾਰਾਂ ਤੇਰਾਂ ਕਿਲੋ ਦੇ ਜਿੱਦਾਂ ਥਣ ਭਾਂਡਾ ਲੱਗਾ ਜੇ ਮੱਝ ਨੂੰ।
ਠੀਕ, ਬਾਰਾਂ ਕੁ ਲੀਟਰ ਤੱਕ ਕਹਿੰਦੇ ਚਵਾ ਸਕਦੇ ਹੁਣ, ਪਰ ਦਸ ਲੀਟਰ ਦੁੱਧ ਜਿਹੜਾ ਕਹਿੰਦੇ।
ਹਾਂਜੀ, ਚਵਾ ਹੁਣ ਦਸ ਕਿਲੋ ਮੌਕੇ ਦੇ ਦੁੱਧ ਤਿਆਰ ਜੀ।
ਤੋਰੋ ਹਾਂ ਫਿਰ ਇਹਨੂੰ ਇੱਕ।
ਬਾਕੀ ਥਣ ਥੁਣ ਬਹੁਤ ਚੰਗਾ ਲੱਗਾ, ਬੁਰੀ ਮੱਝ।
ਬਾਕੀ ਬੂਰੀ ਮੱਝ ਆ ਤੇ ਬੂਰੀ ਕੱਟੀ ਆ ਮਗਰ।
ਹਾਂਜੀ, ਬੁਰੀ ਕੱਟੀ ਜੇ ਮਗਰ।
ਹਾਂਜੀ, ਲੈ ਆਓ ਜੀ। ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਵੀਰ ਜੀ ਦਾ ਮੁੱਲ ਪਝੱਤਰ ਹਜ਼ਾਰ ਦੀ ਦੇ ਦਈਏ,
ਹਾਂ, ਦੇਖ ਸਕਦੇ ਹਵਾਨਾ ਫਿਰ ਤਾਂ। ਕਿੰਨੇ ਦੀ?
ਪਝੱਤਰ ਹਜ਼ਾਰ ਦੀ, ਤਿਹੱਤਰ ਦੀ ਜੈਸ ਨੂੰ ਹੋਰ ਮਾਨਤਾਨ ਹੋ ਜੀ ਥੋੜਾ ਬਹੁਤਾ ਇੰਨਾ, ਸਿਰਫ ਛੋੜ ਛੱਪਾ ਹੀ।
ਦੋ ਹਜ਼ਾਰ ਛੱਡ ਦਈਏ, ਤਿਹੱਤਰ ਦੀ। ਠੀਕ ਹੈ ਜੀ। ਤੇ ਆ ਵੀ ਪਹਿਲਾਂ ਝੋਟੀ ਆ ਗਈ।
ਹਾਂਜੀ, ਇਹ ਵੀ ਪਹਿਲਾਂ ਨਾ ਜਾਂ ਦੂਜੇ ਛਿੱਗੀ ਝੋਟੀ ਜੇ ਮੂੰਹ ਹੋਏ।
ਅੱਛਾ, ਪਹਿਲਾਂ ਜਾਂ ਦੂਸਰਾ ਸੂਆ ਹੋ ਸਕਦਾ।
ਹਾਂ, ਪਹਿਲਾ ਜਾਂ ਦੂਸਰਾ ਐਵੇਂ ਕਹੀਏ ਤੁਹਾਨੂੰ, ਮੂੰਹ ਛਿੱਗੀ ਜੇ।
ਠੀਕ ਹੈ, ਠੀਕ ਹੈ। ਤੇ
ਹਾਂਜੀ, ਤੇ ਇਹਦੇ ਥੱਲੇ ਮਤਲਬ ਵੀ ਬਾਰਾਂ ਤੇਰਾਂ ਕਿਲੋ ਦੁੱਧ ਸੀ, ਹੁਣ ਮਤਲਬ ਵੀ ਝੜੀਆਂ ਝੁੜੀਆਂ ਕਰੇ ਦਸ ਕਿਲੋ ਦੁੱਧ ਦੋ ਟਾਈਮ ਕੋਈ ਤਸੱਲੀ ਆਣ ਕੇ ਚੋਲੇ।
ਹਾਂਜੀ, ਕਿਹੜਾ ਬੱਚਾ ਜਿਹਦਾ?
ਇਹਦਾ ਵੀਰ ਜੀ ਉਹ ਜੇ ਕੱਟਾ।
ਆਹ ਵਾਲਾ ਕੱਟਾ ਜਿਹਦਾ।
ਹਾਂਜੀ
ਹਜੇ ਕੱਟੇ ਹੀ ਜੇ ਸਾਰੇ?
ਹਾਂਜੀ ਹਾਂਜੀ, ਨਹੀਂ ਇੱਕ ਕੱਟੀ ਜੇ ਬੁਰੀ, ਬਾਕੀ ਕੱਟੇ ਹੀ ਜੇ।
ਇੱਕ ਬੂਰੀ ਕੱਟੀ, ਬਾਕੀ ਕੱਟੇ ਹੀ ਜੇ।
ਤੋਰੋ ਫਿਰ ਇਹਨੂੰ।
ਤੋੜਦੇ ਵੀ ਰਹੇ। ਬਾਕੀ ਸਿੰਗ ਸੁੰਗ ਇਹ ਵੀ ਬੜਾ ਸਾਫ ਹੈ ਮੱਝ ਦਾ, ਪੱਕਾ ਗਾਰੰਟੀ ਦੇ, ਦੋ ਟਾਈਮ ਕੋਈ ਤਿੰਨ ਟਾਈਮ ਆਪਣੇ ਘਰ ਆਣ ਕੇ ਚੋਲੇ।
ਹੁਣ ਹੁਣ ਦਸ ਲੀਟਰ ਜਿਹੜਾ ਪੱਕਾ ਦੁੱਧ ਹੈਗਾ। ਤੇ ਬਾਕੀ ਥਾਣੇ ਦੇ ਵੀ ਤੁਹਾਨੂੰ ਦਿਖਾ ਦਈਏ, ਥਾਣੇ ਦਾ ਵੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਾਣੇ ਆ।
ਥਾਣ ਬਹੁਤ ਚੰਗਾ ਲੱਗਾ ਮੱਝ।
ਆਹ ਦੇਖ ਸਕਦੇ ਜੀ,
ਬਾਕੀ ਚੱਡਾ ਨਾ ਥੋੜਾ ਜਿਹਾ ਨਿੱਗਰ ਰੱਖਦੀ ਆ।
ਹਵਾਨਾ ਥੋੜਾ ਨਿੱਗਰ ਹੀ ਰੱਖਦੀ।
ਹਾਂਜੀ, ਗਾਂ ਨੂੰ ਆ ਮਰਸੀ ਤੱਕ।
ਅੱਜ ਲੈ ਆਓ। ਬਾਕੀ ਉਸ ਤਰ੍ਹਾਂ ਕੱਦ ਕਾਠ ਚੰਗਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ ਵੀ ਜੀ ਮੁੱਲ ਨਹੀਂ ਜੇ ਕਰਨਾ ਆਪਾਂ, ਜੈਸ ਨੌ ਪਚੱਤਰ ਹਜ਼ਾਰ ਦੀ ਦੇਣੀ ਆ।
ਅੱਛਾ, ਪਝੱਤਰ ਹਜ਼ਾਰ ਦੀ।
ਹਾਂਜੀ, ਦਸ ਕਿਲੋ ਦੁੱਧ ਮੌਕੇ ਤੇ ਤਿਆਰ, ਦੁੱਧ ਤੇਰਾਂ ਚੌਦਾਂ ਕਿਲੋ ਕਰਦੀ।
ਠੀਕ ਹੈ ਜੀ।
ਹਾਂਜੀ,
ਤੇ ਆ ਮੱਝ ਤਾਜੀ ਸੂਈ ਜੇ?
ਇਹ ਤਾਜੀ ਸੂਈ ਜੇ, ਚਾਰ ਦਿਨਾਂ ਦੀ ਲਾ ਲੇ ਕੋਈ ਪੰਜਾਂ ਦਿਨਾਂ ਦੀ ਲਾ ਲੇ।
ਇਹਦਾ ਬੱਚਾ ਉਹ ਬੱਚਾ ਜੇ।
ਆ ਜੀ। ਹਾਂਜੀ, ਬੱਚਾ ਇਹਦਾ ਕੱਟਾ ਜੇ ਮਗਰ।
ਠੀਕ ਹੈ ਜੀ।
ਹਾਂਜੀ, ਇਹਦੇ ਥੱਲੇ ਮਤਲਬ ਵੀ ਸੱਤ ਅੱਠ ਅੱਠ ਕਿਲੋ ਬੋਲਾ ਹੀ ਤਿਆਰ ਜੇ ਜੇ
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਦੇ ਦਸ ਬਾਰਾਂ ਕਿਲੋ ਦੇ ਦੂੰ ਮੈਂ। ਤੋੜ ਦੇ ਮੜੀ ਜੀ।
ਤੋਰ ਦੋ ਫਿਰ ਇਹਨੂੰ।
ਭਾ ਇਹਦਾ ਪਰ ਤੋਕੜਾਂ ਦਾ ਹੀ ਕਰਨਾ।
ਦਸ ਕੁ ਲੀਟਰ ਦੁੱਧ ਇਹ ਵੀ ਜਿਹੜਾ ਕਹਿੰਦੇ ਵੀ ਕਰੀ ਜਾਊਗੀ।
ਹਾਂਜੀ, ਬਾਕੀ ਵਜਨ ਵਜਨ ਪੂਰਾ ਜੀ ਥੋੜਾ।
ਉਸ ਤਰ੍ਹਾਂ ਇਹ ਆ ਵੀ ਹੈਗੀ ਵਜਨ 'ਚ ਆ, ਭਾਰੇ ਪੱਲੇ ਦੀ ਆ ਮੱਝ।
ਹਾਂਜੀ,
ਉੱਤੇ ਇਹ ਆ ਵੀ ਕੱਦ ਬਹੁਤਾ ਉੱਚਾ ਨਹੀਂ ਹੈ, ਕੱਦ ਜਿਹੜਾ ਠੀਕ ਆ, ਉਸ ਤਰ੍ਹਾਂ ਨਿੱਗਰ ਆ ਮੱਝ। ਆ ਜਾ ਲੈ ਆਓ।
ਕਿੱਦਾਂ ਆਉਂਦੇ ਆਉਂਦਾ ਵੀਡੀਓ ਪਾਉਣ ਆਹੋ।
ਆਹ ਥਣ ਵੀ ਦੇਖ ਸਕਦੇ ਤੇ। ਤੇ ਮੁੱਲ ਫਿਰ ਵੀਰ ਜੀ ਇਹਦਾ?
ਇਹਦਾ ਵਿੱਚ ਪੈਂਹਠ ਨਹੀਂ ਕਰਨਾ, ਬਾਹਠ ਨਹੀਂ ਕਰਨਾ, ਪੂਰੇ ਸੱਠ ਹਜ਼ਾਰ ਦੀ ਦੇਣੀ ਹੈ ਬਸ।
ਅੱਛਾ, ਸੱਠ ਹਜ਼ਾਰ ਦੀ ਦੇ ਦੇਣੀ।
ਹਾਂਜੀ, ਦੇਣੀ ਹੈ, ਛੋਟ ਹੀ ਕਰਨੀ ਬਸ ਪੰਜ ਸੌ।
ਠੀਕ ਹੈ।
ਹਾਂਜੀ, ਇਹ ਮੀਣੀ ਆ ਗਈ ਜੇ ਗਾੜੀ।
ਤੇ ਤੇ ਆ ਮੀਨੀ ਮੱਝ ਆ ਗਈ ਆ।
ਹਾਂਜੀ, ਇਹਦਾ ਕੱਟਾ ਵੀ ਉੱਚਾ ਜੀ, ਪਹਿਲਾਂ ਦਿਖਾ ਦਈਏ ਆਪਾਂ ਕੱਟਾ ਮੌਕੇ ਦਾ ਹੋਵੇ ਭੁਲੇਖਾ ਨਾ ਪਵੇ।
ਆਹ ਵਾਲਾ ਕੱਟਾ ਜੇ ਇਹਦਾ, ਆਪਣੀ ਕੋਈ ਸਮਝ ਨਾ ਲਾ ਲੇ।
ਹਾਂਜੀ, ਤਿੰਨਾਂ ਮਹੀਨਿਆਂ ਦਾ ਲਾ ਲੇ ਕੋਈ ਚੌਹਾਂ ਦਾ ਲਾ ਲੇ ਕੋਈ ਦੋਵਾਂ।
ਤੇ ਦੁੱਧ ਇਹਦੇ ਕੋਲ?
ਦੁੱਧ ਹੀ ਦੇਖ ਲਓ ਸੱਤ ਕਿਲੋ ਮੌਕੇ ਤੇ।
ਤੋਰੋ ਫਿਰ ਇਹਨਾਂ ਨੂੰ।
ਹਾਂਜੀ ਹਾਂਜੀ, ਸਿੰਗ ਹਿਲਦੇ ਜੇ ਦੋਵੇਂ।
ਸੱਤ ਲੀਟਰ ਦੁੱਧ ਹੁਣ ਜਿਹੜਾ ਕਹਿੰਦੇ। ਸਿੰਗ ਇਹਦੇ ਦੋਵੇਂ ਹਿਲਦੇ ਜੇ। ਬਾਕੀ ਸੋਹਣੀ ਆ ਮੀਨੀ ਉਤਰੋਂ, ਘਰ ਰੱਖਣ ਲਈ ਚੰਗੀ। ਲਾ ਕੇ ਵਿਖਾ ਦੇ ਇੱਥੇ ਸਿੰਗ ਤੇ,
ਆਹ ਦੋਵੇਂ ਹਿਲਦੇ।
ਦੋਵਾਂ ਪਾਸੇ ਦੇ ਸਿੰਗ ਹਿਲਦੇ ਆ।
ਅੱਜ ਲੈ ਆਓ ਜੀ। ਤੇ ਥਾਣੇ ਦੇ ਵੀ ਦੇਖ ਸਕਦੇ ਜੀ।
ਤੇ ਬੱਚੇ ਤੇ ਮਿਲਦੀ ਜੇ।
ਠੀਕ ਹੈ। ਤੇ ਬਾਕੀ ਇਹਦੇ ਉਹ ਥੋੜੀ ਕੁ ਗੁੰਮੀ ਜਿਹੀ ਹੋਈ ਆ, ਉਹ ਉਹਨੂੰ ਟੀਕਾ ਭਰਿਆ ਉਹਦਾ, ਟੀਕਾ ਕਈ ਵਾਰੀ ਲਾਉਣਾ ਪੈਂਦਾ, ਟੀਕਾ ਭਰਿਆ ਉਹਦਾ ਥੋੜਾ ਜਿਹਾ।
ਉਹ ਮਲਪੀ ਟੀਕਾ ਭਰਿਆ ਜੀ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ ਵੀ ਸਤਵੰਜਾ ਹਜ਼ਾਰ ਦੀ ਜੈਸ ਨੂੰ।
ਅੱਛਾ, ਸਤਵੰਜਾ ਦੀ ਦੇ ਦੇਣੀ ਹੈ ਵਾਲੀ ਹਨਾ।
ਹਾਂਜੀ, ਦੇਣੀ ਆ ਆਪਾਂ। ਹਾਂਜੀ,
ਠੀਕ ਹੈ। ਤੇ ਬਾਕੀ ਮਗਰ ਚਲੋ ਚਾਰ ਪੰਜ ਹਜ਼ਾਰ ਦਾ ਕੱਟਾ ਵੀ ਆ ਹਨਾ।
ਕੱਟਾ ਵੀ ਆ ਨੀਲੀ ਮਗਰ ਦਸ ਹਜ਼ਾਰ ਦਾ ਜੀ।
ਤੇ ਠੀਕ ਹੈ, ਤੇ
ਤੇ ਬਾਜੀ ਵੀਰ ਜੀ ਇੱਥੇ ਆਣ ਕੇ ਤਸੱਲੀ ਕਰੇ, ਆਪਾਂ ਲਾਮਾ ਨਹੀਂ ਕਿਸੇ ਕੋਲ ਲੈਣਾ।
ਠੀਕ ਹੈ, ਇੱਥੇ ਆਓ ਤੇ ਆਪਣੀ ਤਸੱਲੀ ਕਰੋ, ਵੇਚ ਚਾਖ ਕੇ ਤੇ ਫਿਰ ਪਸ਼ੂ ਖਰੀਦ।
ਹਾਂਜੀ, ਬਹੁਤੀ ਗੱਲ ਜੇ ਨਹੀਂ ਕੋਈ ਆ ਸਕਦਾ, ਦੋ ਲੈਣ ਆਨਲਾਈਨ ਚਵਾਲੇ। ਅਵਲ ਤੁਹਾਨੂੰ ਭਾ ਮੱਝਾਂ ਦਾ ਪਤਾ ਦੁੱਧ ਦਾ ਇਹ ਚੱਡੇ ਤੇ ਲੱਗ ਜਾਂਦਾ ਏ।
ਠੀਕ ਹੈ। ਹਾਂਜੀ।